ਵੀ ਪਟਵਾਰੀ, ਕਾਨੂੰਗੋ, ਭਾਵੇਂ ਤਹਿਸੀਲਦਾਰ ਹੈ, ਕੋਈ ਵੀ ਪੈਸੇ ਮੰਗਦਾ ਜਾਂ ਇੱਕ ਦਲਾਲ ਬੜੇ ਹੁੰਦੇ ਨੇ। ਪਰਸੋਂ ਮੈਂ ਤੇ ਅਸੀਂ ਦੋ ਦਲਾਲ ਦੌੜ ਗਏ। ਦੇਖੋ, ਮੇਰਾ ਤਾਂ ਉਹਦੀ ਕੋਈ ਕਸੂਰ ਨਹੀਂ। ਜਾਂ ਜੇਬਾਂ ਚੋਂ ਪੈਸੇ ਕੱਢ ਕੱਢ ਕੇ ਇਹੋ ਜਿਹੇ ਬੜੇ ਆਦਮੀ ਪੈਸੇ ਦਿੰਦੇ ਨੇ ਤਾਂ ਕਿਉਂ ਨਾ ਲੈਣ ਉਹ? ਇਹ ਆਦਤਾਂ ਯਾਰ ਨਾ ਵਿਗਾੜੋ। ਦੇਖੋ, ਮਾਨ ਸਾਹਿਬ ਦੀ, ਭਗਵੰਤ ਮਾਨ ਦੀ ਸਰਕਾਰ ਨੇ ਇੱਕ ਆਪਾਂ ਨੇ ਇਹੀ ਸਰਕਾਰ ਦਾ ਵਾਅਦਾ ਕਰਕੇ ਆਏ ਸੀ ਵੀ ਅਸੀਂ ਕਰਪਸ਼ਨ ਨੂੰ ਖਤਮ ਕਰਾਂਗੇ, ਲੇਕਿਨ ਕਿਤੇ ਨਾ ਕਿਤੇ ਅਸੀਂ ਕਰਪਸ਼ਨ ਨੂੰ ਪੂਰੀ ਤਰ੍ਹਾਂ ਠੱਲ ਨਹੀਂ ਪਾ ਸਕੇ। ਇਹ ਨਹੀਂ ਕਿ ਕਰਪਸ਼ਨ ਵਧੀ ਹੈ, ਪਹਿਲਾਂ ਕਰਪਸ਼ਨ ਘਟੀ ਹੈ। ਲੇਕਿਨ ਯਾਦ ਰੱਖਿਓ, ਮੈਂ ਉੱਥੇ ਕੱਲ ਨੂੰ ਨੰਬਰ ਵੀ ਆਪਣੇ ਲਾ ਦੇਣੇ ਆ। ਜਿਹਦੇ ਬੰਦੇ ਤੋਂ ਕੋਈ ਪਟਵਾਰੀਆਂ ਕੋਈ ਪੈਸੇ ਮੰਗਦਾ, ਮੈਨੂੰ ਫੋਨ ਕਰਕੇ ਦੱਸਿਓ। ਫਿਰ ਪਟਵਾਰੀ ਸਾਹਿਬ ਨੂੰ ਆਪਾਂ ਆਰਾਮ ਨਾਲ ਮਿਲਾਂਗੇ, ਚਾਹ ਵੀ ਪਿਆਵਾਂਗੇ, ਕੋਲ ਬੈਠਾਂਗੇ ਵੀ ਹੈ। ਔਰ ਤੁਹਾਡੇ ਜਿਹੜੇ ਬੰਦੇ ਤੋਂ ਪੈਸੇ ਲਿਆਉਣ, ਕਿਰਪਾ ਕਰਕੇ ਪੈਸੇ ਜ਼ਰੂਰ ਦੇ ਦਿਆ ਕਰੋ, ਕਿਉਂਕਿ ਪਟਵਾਰੀਆਂ ਕੋ ਵਿਚਾਰਿਆਂ ਦੀ ਗਰੀਬੀ ਬਹੁਤ ਹੈ। ਮੈਂ ਕਹਿੰਦਾ ਜੇ ਮੈਨੂੰ ਕਹੇ ਇੱਕ ਬੰਦਾ ਕਿ ਤੂੰ MLA ਬਣਨਾ ਕਿ ਪਟਵਾਰੀ, ਮੈਂ ਕਹੂੰਗਾ ਪਟਵਾਰੀ ਬਣਾ ਦਿਓ। ਤੁਹਾਡੀ ਸ਼ਿਕਾਇਤਾਂ ਬਹੁਤ ਹੈ, ਹਰ ਪੱਖੋਂ ਸ਼ਿਕਾਇਤਾਂ ਤੁਹਾਡੀਆਂ। ਤੁਹਾਨੂੰ ਤੁਹਾਡੇ ਤਹਿਸੀਲਦਾਰ ਸਾਹਿਬ ਦੱਸ ਦੇਣਗੇ, ਸੁਧਾਰ ਦਿਓ, ਠੀਕ ਹੈ।
ਠੀਕ।
ਮੇਰੀ ਗੱਲ ਫੋਲੋ ਕੀਤੀ?
ਹਾਂਜੀ।
ਕੀ ਕਿਹਾ ਮੈਂ?
ਕੋਈ ਨਹੀਂ ਸਰ, ਜਿਵੇਂ ਤੁਸੀਂ ਕਹਿ ਰਹੇ ਹੋ।
ਮੈਂ ਕਿਹਾ ਕੀ ਹੈ?
ਜਿਵੇਂ ਤੁਸੀਂ ਕਹਿ ਰਹੇ ਹੋ ਸਰ।
ਮੈਨੂੰ ਕੋਈ ਦੱਸੋ ਮੈਂ ਕੀ ਕਿਹਾ?
ਸਰ, ਤੁਸੀਂ ਕਿਹਾ ਕਿ ਸ਼ਿਕਾਇਤਾਂ ਹੋ ਰਹੀਆਂ ਨੇ।
ਹਾਂ, ਇੱਕ ਹੋਰ ਵੀ ਗੱਲ ਕਹੀ ਹੈ ਮੈਂ,
ਕੋਈ ਨਹੀਂ ਸਰ, ਜੋ ਵੀ ਕੋਈ ਕੋਈ ਵੀ ਪ੍ਰੋਬਲਮ ਹੋਈ, ਮੈਂ ਆਪੇ ਸਰ ਨਾਲ ਕਰਕੇ ਡਿਸਕਸ ਕਰਦਾ।
ਨੌਕਰੀ ਬੇਟੇ ਨਹੀਂ ਮਿਲਦੀ।
ਹਾਂਜੀ।
ਅੱਜ ਕੱਲ੍ਹ 50,000 ਨੌਕਰੀ ਮਾਨ ਸਾਹਿਬ ਨੇ ਦਿੱਤੀ ਹੈ ਤੇ ਇਹ ਧਿਆਨ ਰੱਖਿਓ, ਮੈਂ ਕਿਸੇ ਦਾ ਨੁਕਸਾਨ ਕਰਕੇ ਰਾਜੀ ਨਹੀਂ, ਬਟ ਤੁਸੀਂ ਟੇਕ it seriously.
ਜੀ ਸਰ। ਠੀਕ।
ਮੈਂ ਅੱਜ ਸਾਲ ਬਾਅਦ ਤੁਹਾਡੇ ਵਿਜ਼ਿਟ ਕੀਤਾ, ਟੇਕ it serious.
ਜੀ ਸਰ।
ਤੁਹਾਡੀਆਂ ਬਹੁਤ ਕੰਪਲੇਂਟਾਂ ਨੇ।
ਠੀਕ ਹੈ ਸਰ।
ਹੁਣ ਮੈਂ ਇਹ ਪੱਤਾ ਕੈਮਰੇ ਦਾ ਬੜਾ ਸਿਆਪਾ, ਨਹੀਂ ਤਾਂ ਮੈਂ ਤੁਹਾਨੂੰ ਕੰਪਲੇਂਟ ਵੀ ਦੱਸ ਦਿੰਦਾ ਕੀ ਹੈ।
ਠੀਕ ਹੈ ਸਰ, ਕੋਈ ਨਹੀਂ।
Red handed. Zirakpur ਤਹਿਸੀਲ, ਡੇਰਾਬੱਸੀ ਤਹਿਸੀਲ, ਕਿਤੇ ਵੀ ਪਟਵਾਰੀ, ਕਾਨੂੰਗੋ, ਭਾਵੇਂ ਤਹਿਸੀਲਦਾਰ ਹੈ, ਕੋਈ ਵੀ ਪੈਸੇ ਮੰਗਦਾ ਜਾਂ ਇੱਕ ਦਲਾਲ ਬੜੇ ਹੁੰਦੇ ਨੇ। ਪਰਸੋਂ ਮੈਂ ਤੇ ਅਸੀਂ ਦੋ ਦਲਾਲ ਦੌੜ ਗਏ। ਦੇਖੋ, ਮੇਰਾ ਤਾਂ ਉਹਦੀ ਕੋਈ ਕਸੂਰ ਨਹੀਂ। ਜਾਂ ਜੇਬਾਂ ਚੋਂ ਪੈਸੇ ਕੱਢ ਕੱਢ ਕੇ ਇਹੋ ਜਿਹੇ ਬੜੇ ਆਦਮੀ ਪੈਸੇ ਦਿੰਦੇ ਨੇ ਤਾਂ ਕਿਉਂ ਨਾ ਲੈਣ ਉਹ? ਇਹ ਆਦਤਾਂ ਯਾਰ ਨਾ ਵਿਗਾੜੋ। ਦੇਖੋ, ਮਾਨ ਸਾਹਿਬ ਦੀ, ਭਗਵੰਤ ਮਾਨ ਦੀ ਸਰਕਾਰ ਨੇ ਇੱਕ ਆਪਾਂ ਨੇ ਇਹੀ ਸਰਕਾਰ ਦਾ ਵਾਅਦਾ ਕਰਕੇ ਆਏ ਸੀ ਵੀ ਅਸੀਂ ਕਰਪਸ਼ਨ ਨੂੰ ਖਤਮ ਕਰਾਂਗੇ, ਲੇਕਿਨ ਕਿਤੇ ਨਾ ਕਿਤੇ ਅਸੀਂ ਕਰਪਸ਼ਨ ਨੂੰ ਪੂਰੀ ਤਰ੍ਹਾਂ ਠੱਲ ਨਹੀਂ ਪਾ ਸਕੇ। ਇਹ ਨਹੀਂ ਕਿ ਕਰਪਸ਼ਨ ਵਧੀ ਹੈ, ਪਹਿਲਾਂ ਕਰਪਸ਼ਨ ਘਟੀ ਹੈ। ਲੇਕਿਨ ਯਾਦ ਰੱਖਿਓ, ਮੈਂ ਉੱਥੇ ਕੱਲ ਨੂੰ ਨੰਬਰ ਵੀ ਆਪਣੇ ਲਾ ਦੇਣੇ ਆ। ਜਿਹਦੇ ਬੰਦੇ ਤੋਂ ਕੋਈ ਪਟਵਾਰੀਆਂ ਕੋਈ ਪੈਸੇ ਮੰਗਦਾ, ਮੈਨੂੰ ਫੋਨ ਕਰਕੇ ਦੱਸਿਓ। ਫਿਰ ਪਟਵਾਰੀ ਸਾਹਿਬ ਨੂੰ ਆਪਾਂ ਆਰਾਮ ਨਾਲ ਮਿਲਾਂਗੇ, ਚਾਹ ਵੀ ਪਿਆਵਾਂਗੇ, ਕੋਲ ਬੈਠਾਂਗੇ ਵੀ ਹੈ। ਔਰ ਤੁਹਾਡੇ ਜਿਹੜੇ ਬੰਦੇ ਤੋਂ ਪੈਸੇ ਲਿਆਉਣ, ਕਿਰਪਾ ਕਰਕੇ ਪੈਸੇ ਜ਼ਰੂਰ ਦੇ ਦਿਆ ਕਰੋ, ਕਿਉਂਕਿ ਪਟਵਾਰੀਆਂ ਕੋ ਵਿਚਾਰਿਆਂ ਦੀ ਗਰੀਬੀ ਬਹੁਤ ਹੈ। ਮੈਂ ਕਹਿੰਦਾ ਜੇ ਮੈਨੂੰ ਕਹੇ ਇੱਕ ਬੰਦਾ ਕਿ ਤੂੰ MLA ਬਣਨਾ ਕਿ ਪਟਵਾਰੀ, ਮੈਂ ਕਹੂੰਗਾ ਪਟਵਾਰੀ ਬਣਾ ਦਿਓ। ਇਸ ਕਰਕੇ ਮੇਰੀ ਬੇਨਤੀ ਹੈ, ਆਪਾਂ ਜੇ ਡੇਰਾ ਵਿੱਚੋਂ ਕਰਪਸ਼ਨ ਖਤਮ ਕਰਨੀ ਹੈ ਤਾਂ ਛੋਟੇ ਵੀਰ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪਏਗਾ। ਦੇਖੋ, ਤੁਹਾਡੇ ਤਹਿਸੀਲਦਾਰ ਸਾਹਿਬ ਨੇ ਰੀਅਲੀ ਮੇਰੇ ਹਲਕੇ 'ਚ ਜੇ ਮੈਂ ਨੰਬਰ 1 ਤਹਿਸੀਲਦਾਰ ਦਾ ਕਿਸੇ ਨੂੰ ਕਹਿ ਸਕਦਾ ਅਵਾਰਡ ਮਿਲਣਾ ਚਾਹੀਦਾ ਤਾਂ ਵੀਰ ਕਰਨ ਨੂੰ ਮਿਲਣਾ ਚਾਹੀਦਾ, ਕਿਉਂਕਿ ਦੇਖੋ ਇਹ ਲੋਕ, ਇਹ ਨਵੇਂ ਬੱਚੇ ਨੇ, ਕੱਲ੍ਹ ਨੂੰ ਇਹਨੇ ਪ੍ਰਮੋਸ਼ਨਾਂ ਵੀ ਕਰ ਆਉਣੀਆਂ ਨੇ। ਕਈ ਮੇਰੇ ਵਰਗੇ ਢਿੱਡਲ ਤਹਿਸੀਲਦਾਰ, ਢਿੱਡਲ ਥਾਣੇਦਾਰ, ਉਹ ਬੜੇ ਬੜੇ ਨੇ, ਉਹਨਾਂ ਤੋਂ ਕੋਈ ਫਰਕ ਨਹੀਂ ਵੀ ਯਾਰ ਨੌਕਰੀ ਤਾਂ ਪੂਰੀ ਕਰ ਲਈ। ਇਸ ਕਰਕੇ ਮੇਰੀ ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਹੈ, ਤੁਸੀਂ ਕੈਮਰੇ ਦੀ ਅੱਖ ਮੇਰੇ ਕੋਲ ਤਾਂ ਫੜਕ ਕਰਕੇ ਮੇਰੇ ਹਲਕੇ ਸੁੱਟ ਦਿੰਦੇ ਹੋ, ਕਦੀ ਪਟਵਾਰੀ ਨਹੀਂ ਫੜ ਸਕਦੇ? ਕਦੇ ਜਿਹੜੇ ਕਰਪਸ਼ਨ ਕਰਨ ਵਾਲੇ ਬੜੇ ਬੜੇ ਡੀਲਰ ਬੈਠੇ ਨੇ, ਉਹ ਕਿਉਂ ਨਹੀਂ ਫੜਦੇ? ਤਹਿਸੀਲ ਚੋਂ ਬੰਦੇ ਨੱਠੇ ਆ ਤੁਹਾਡੇ ਸਾਹਮਣੇ ਦੋ, ਉਹਦੇ ਪਿੱਛੇ ਕੈਮਰਾ ਕਿਉਂ ਨਹੀਂ ਗਿਆ ਤੁਹਾਡਾ? ਇਸ ਕਰਕੇ ਤੁਹਾਡੇ ਮੀਡੀਆ ਨੂੰ ਵੀ ਮੇਰੀ ਬੇਨਤੀ ਹੈ, ਇਹ ਕੈਮਰਾ ਜਿੰਨਾ ਤੁਸੀਂ MLA ਦੂਏ ਪਾਸੇ ਘੁਮਾਉਂਦੇ ਹੋ ਨਾ, ਉਹ ਉਹਨਾਂ ਦੇ ਪਿੱਛੇ ਵੀ ਘੁਮਾਇਆ ਕਰੋ। ਜੇ ਤੁਹਾਡੇ ਕੈਮਰੇ ਦੀ ਅੱਖ ਗੇਟ, ਤਹਿਸੀਲਦਾਰ ਦੇ ਗੇਟ ਦੇ ਉੱਪਰ ਲੱਗੀ ਹੋਈ ਬਾਹਰ SDM office, ਤੁਹਾਨੂੰ ਚਲੋ ਪਾਸੇ ਚਲਾ ਗਿਆ, ਉੱਥੇ ਹੀ ਤੁਹਾਡੇ ਕੈਮਰੇ ਸਭ ਕੁਝ। ਔਰ ਮੇਰੀ ਦੂਸਰੀ ਗੱਲ, ਗੁੱਸਾ ਨਾ ਕਰਿਓ ਤੁਸੀਂ ਮੀਡੀਆ ਵਾਲੇ, ਮੀਡੀਆ ਦੇ ਯਾਰ ਸਾਥੀ ਨੂੰ ਇਹ ਪਤਾ ਹੁੰਦਾ ਕਿ ਕੀ ਕੀ ਕੀ।